ਲਗਾਤਾਰ ਪੈ ਰਿਹਾ ਮੀਂਹ ਹੁਣ ਸੁਹਾਵਣਾ ਲੱਗਣ ਦੀ ਥਾਂ ਤੇ ਸਮੱਸਿਆਵਾਂ ਪੈਦਾ ਕਰਨ ਲੱਗ ਪਿਆ। ਕਈ ਥਾਵਾਂ ਤੇ ਹੋ ਰਹੀ ਇਸ ਬਾਰਿਸ਼ ਨੇ ਵਿਕਰਾਲ ਰੂਪ ਧਾਰਿਆ ਹੋਇਆ ਹੈ। ਕੁਦਰਤ ਦੇ ਇਸ ਕਹਿਰ ਦੀਆਂ ਤਸਵੀਰਾਂ ਭਾਖੜਾ ਨੰਗਲ ਦੇ ਆਸ-ਪਾਸ ਵੀ ਦੇਖਣ ਨੂੰ ਮਿਲ ਰਹੀਆਂ ਨੇ। ਵਿਸ਼ਵ ਪ੍ਰਸਿੱਧ ਬਾਬਾ ਗਰੀਬਦਾਸ ਜੀ ਦਾ ਮੰਦਿਰ ਵੀ ਪਾਣੀ ਵਿੱਚ ਪੂਰੀ ਤਰ੍ਹਾਂ ਨਾਲ ਘਿਰ ਚੁੱਕਿਆ ਹੈ। ਬੇਸ਼ੱਕ ਮੰਦਿਰ ਵਿੱਚ ਆਉਣ ਵਾਲੇ ਸ਼ਰਧਾਲੂਆਂ ਦੀ ਸ਼ਰਧਾ ਵਿੱਚ 19-21 ਵੀ ਫਰਕ ਨਹੀਂ ਪਿਆ, ਪਰੰਤੂ ਬਹੁਤ ਸਾਰੀਆਂ ਦਰਪੇਸ਼ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸ਼ਰਧਾਲੂਆਂ ਨੂੰ ਮੰਦਿਰ ਦੇ ਦਰਸ਼ਨ ਦੀਦਾਰੇ ਤਾਂ ਕਰਵਾਏ ਜਾ ਰਹੇ ਨੇ, ਪਰੰਤੂ ਉਹਨਾਂ ਨੂੰ ਕਿਸ਼ਤੀ ਵਿੱਚ ਬਿਠਾ ਕੇ ਲਿਜਾਇਆ ਜਾ ਰਿਹਾ ਹੈ। ਦੱਸਣਯੋਗ ਹੈ ਕਿ ਇਹ ਮੰਦਿਰ ਪਿੰਡ ਰਾਏਪੁਰ ਮੈਦਾਨ ਵਿੱਚ ਭਾਖੜਾ ਡੈਮ ਦੇ ਪਿੱਛੇ ਹੈ, ਜਿਹੜਾ ਕਿ ਗੋਬਿੰਦ ਸਾਗਰ ਝੀਲ ਵਿੱਚ ਬਣਿਆ ਹੋਇਆ ਹੈ। ਇਹ ਇੱਕ ਇਤਿਹਾਸਿਕ ਮੰਦਿਰ ਹੈ। ਵੱਡੀ ਤਾਦਾਦ ਵਿੱਚ ਸ਼ਰਧਾਲੂ ਮੰਦਿਰ ਵਿੱਚ ਨਤਮਸਤਕ ਹੋਣ ਦੇ ਲਈ ਆਉਂਦੇ ਨੇ। ਜ਼ਿਕਰ ਇਹ ਖਾਸ ਹੈ ਕਿ ਗੋਬਿੰਦ ਸਾਗਰ ਝੀਲ ਦਾ ਜਲ ਪੱਧਰ 1665 ਫੁੱਟ ਤੱਕ ਪਹੁੰਚਣ ਤੇ ਇਹ ਮੰਦਿਰ ਪਾਣੀ ਨਾਲ ਘਿਰ ਜਾਂਦਾ ਹੈ। ਇੱਥੋਂ ਤੱਕ ਕਿ ਇਹ ਮੰਦਿਰ 2.5 ਤੋਂ 3 ਫੁੱਟ ਤੱਕ ਪਾਣੀ ਨਾਲ ਘਿਰ ਜਾਂਦਾ ਹੈ। News desk report.